ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਨੂੰ ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ ਤੇ ਤੁਹਾਡਾ welcome ਆ ਜੀ ਤੁਹਾਡੀ ਭੈਣ ਦੇ ਨਵੇਂ ਚੈਨਲ ਦੇ ਉੱਤੇ। ਸਾਰੇ ਜਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਆਪਣੇ ਭੈਣ ਭਰਾਵਾਂ ਦੇ ਵਿੱਚ ਵੀ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਦੇ ਕੰਜਰਾਂ ਦੇ ਟੱਬਰ ਦੀ ਰੀਲ ਬਣਾਈ ਜਾ ਸਕੇ। ਤੇ ਸਾਰੇ ਜਣੇ ਆਪਦੀ ਜੁੱਤੀ ਨੂੰ ਲਾ ਲਓ ਤੇਲ ਸਰ੍ਹੋਂ ਦਾ ਤੇ ਆਪਦੀ ਆਪਦੀ ਜੁੱਤੀ 10 ਨੰਬਰ ਦੀ ਰੱਖ ਲਓ ਕੋਲੇ ਟੇਬਲ ਤੇ, ਤੇ ਜਦੋਂ ਗੁੱਸਾ ਚੜ੍ਹੇ ਤੇ ਇੱਕ ਘਕਾ ਕੇ ਸਾਰੇ ਟੱਬਰ ਦੇ ਬੂਥੇ ਤੇ ਮਾਰੀ ਜਾਓ ਜਾਂ ਬੌਂਕਰ ਧਰ ਲਓ, ਇਹਨਾਂ ਦੇ ਢੂਏ ਸੇਕੋ ਸਵਾਰ ਸਵਾਰ ਕੇ। ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਜੀ ਥਰੈਡਿੰਗ ਭਾਈ, ਥਰੈਡਿੰਗ ਲੱਗੇ ਵੇ ਸਾਰੇ ਜਣੇ ਕਰਾਉਣ, ਹੈਂ।
ਜਨਾਨਿਆ, ਤੂੰ ਇੱਥੇ ਖੜ੍ਹਾ ਕੀ ਜਨਾਨੜਿਆ ਕੀ ਕਰਦਾ ਜਨਾਨੀਆਂ ਦੇ ਵਿੱਚ ਕਿ ਰੰਨਾਂ 'ਚ ਧੰਨਾ ਬਣ ਕੇ ਇਹਨਾਂ ਦੇ ਪੱਦ ਸੁੰਘਦਾ? ਥਰੈਡਿੰਗ ਐਂ ਕਰ, ਤੂੰ ਵੀ ਕਰਾ ਲਾ, ਆਪਦੇ ਸਾਰੇ ਪਾਸੇ ਝੰਡ ਲਵਾ ਲਾ, ਬੇਵਕੂਫਾ ਬੇਅਕਲਿਆ ਬੰਦਿਆ। ਤੇ ਰਹੀ ਗੱਲ ਆ ਜਵਾਕ ਨੂੰ ਕੋਲੇ ਬਿਠਾਇਆ ਕਿ ਇਹਦੇ ਵੀ ਮਾੜੀ ਮੋਟ ਤੁਸੀਂ ਝੰਡ ਲਾਹੁਣੀ ਆ, ਬੇਅਕਲੇ ਲੋਕ ਇਹੋ ਜਿਹੇ। ਆ ਜਾਂਦਾ ਕੰਜਰਾਂ ਦਾ ਡੱਬਾ ਲੈ ਕੇ, ਕੰਜਰਾਂ ਦਾ ਖੋਖਾ ਸ਼ੁਰੂ ਕਰ ਲੈਂਦਾ ਤੜਕੇ ਆਥਣੇ। ਜਦੋਂ ਵਲੌਗ ਬਣਾਉਂਦੇ ਆ, ਕੰਜਰਖਾਨਾ ਹੀ ਕਰਦੇ ਆ ਸਾਰੀ ਵੀਡੀਓ ਦੇ ਵਿੱਚ ਤੇ ਸਾਰਾ ਟੱਬਰ ਹੀ ਕੰਜਰਾਂ ਦਾ ਤੇ ਖੱਚ ਇਕੱਠੇ ਹੋਏ ਆ।
ਇੱਧਰ ਮਨਵੀਰ ਸਾਡਾ ਅੜ ਗਿਆ, ਕਹਿੰਦਾ ਵੀ ਜੇ ਮੇਰੇ ਥਰੈਡਿੰਗ ਨਾ ਕਰੀ ਨਾ, ਕਹਿੰਦਾ ਮੈਂ ਸੋਹਣਾ ਨਹੀਂ ਲੱਗਣਾ। ਹੈਂ ਦੀਦੀ?
ਕਰ ਲਓ ਗੱਲ ਬੇਅਕਲੇ ਦੀ, ਇਹਦੀ ਨਿਗਾਹ ਤੇ ਸਾਰਾ ਕੁਛ ਨਾ ਮੈਨੂੰ ਲੱਗਦਾ ਗਿੱਟਿਆਂ ਦੇ ਵਿੱਚ ਆ, ਇਹਦਾ ਦਿਮਾਗ ਵੀ ਬੇਅਕਲੇ ਕੰਜਰ ਬੰਦੇ ਦਾ। ਤੇ ਜਵਾਕ ਨੂੰ ਵੇਖ ਲਓ ਕੀ ਮੱਤਾਂ ਦੇਣ ਲੱਗਾ ਕਿ ਥਰੈਡਿੰਗ ਜੇ ਮੇਰੀ ਨਾ ਕੀਤੀ ਤੇ ਮੈਂ ਸੋਹਣਾ ਨਹੀਂ ਲੱਗਣਾ। ਪੁੱਤ, ਤੈਨੂੰ ਕੀ ਪਤਾ, ਤੇਰੀ ਮਾਮੀ ਮੱਝ ਆ ਜਿਹੜੀ, ਉਹਨੂੰ ਲੋੜ ਆ ਸਾਰੇ ਪਾਸੇ ਮੱਝਾਂ ਵਾਲੀ ਮਸ਼ੀਨ ਲਿਆਓ ਤੇ ਮੁੰਨੋ ਉਹਨੂੰ ਲਿਆ ਕੇ, ਕਿਉਂਕਿ ਸਾਰੇ ਪਾਸੇ ਉਹਦਾ ਤਾਂ ਬੁਰਾ ਹਾਲ ਹੋਇਆ ਪਿਆ, ਝੰਡ ਇੰਨੀ ਹੋਈ ਪਈ ਆ। ਤੇ ਮੱਝਾਂ ਵਾਲੀ ਮਸ਼ੀਨ ਲਾ ਕੇ ਤੇ ਉੱਥੇ ਵਾੜੇ 'ਚ ਲਓ ਬਿਠਾ, ਉੱਥੇ ਜਾ ਕੇ ਉਹਦੀ ਝੰਡ ਲਾਓ। ਥਰੈਡਿੰਗ ਵਾਲੇ ਰੇਜ਼ਰ ਨਾਲ ਤੇ ਇਕੱਲੇ ਧਾਗੇ ਨਾਲ ਉਹਦਾ ਕੀ ਬਣਨਾ? ਜਿਹੜੇ ਹਿਸਾਬ ਨਾਲ ਮੋਟਾ ਮਾਸ ਮੱਝ ਦੇ ਚੜ੍ਹਿਆ ਹੋਇਆ ਨਾ, ਉਹਨੂੰ ਤਾਂ ਧਾਗੇ ਦੀ ਲੋੜ ਨਹੀਂ, ਉਹਨੂੰ ਤਾਂ ਉਹ ਜਿਹੜੀ ਮਸ਼ੀਨ ਜਿਹੀ ਹੁੰਦੀ ਮੱਝਾਂ ਵਾਲੀ, ਉਹ ਲਾਓ ਤੇ ਮੁੜ ਕੇ ਖਰਖਰਾ ਲੈ ਕੇ ਚੰਗੀ ਤਰ੍ਹਾਂ ਮਲ ਮਲ ਕੇ ਸੀਰੀ ਨੂੰ ਫੜਾਓ ਤੇ ਉਹ ਦੇਊਗਾ ਨਵ੍ਹਾ ਉਹਨੂੰ।
ਹਰਮਨ ਮਾਸੀ ਨੇ ਨਾ ਕਿਹਾ ਨਹੀਂ ਨਾ, ਆਹੀ ਮੈਂ ਦਊਂਗਾ ਹੀ ਨਹੀਂ।
ਹੈਂ?
ਦਊਂਗਾ ਹੀ ਨਹੀਂ।
ਉਹ ਇਹਦਾ ਮੇਨ
ਆ ਬੈਠੀ ਆ ਸ਼੍ਰੀ ਦੇਵੀ ਵੀ ਨਾਲ, ਐਂ ਕਰਿਓ, ਇਹਦੀ ਵੀ ਥਰੈਡਿੰਗ ਕਰਾ ਦਿਓ। ਐਡੇ ਬੇਅਕਲੇ ਤੇ ਐਡੇ ਕੰਜੂਸ ਬੰਦੇ ਆ ਨਾ, ਥਰੈਡਿੰਗ ਵੀ ਨਹੀਂ ਬਾਹਰੋਂ ਕਰਾਈ ਗਈ, ਉਹ ਵੀ ਕੁੜੀ ਤੋਂ ਮੁਫਤ ਚ ਕਰਾਉਣ ਨੂੰ ਭਾਲਦੇ ਆ। ਉਹ ਵੀ ਰੇਜ਼ਰ ਹੀ ਚੱਕੀ ਫਿਰਦੀ। ਐਂ ਕਰੀਂ, ਇੱਕ ਇੱਕ ਟੱਕ ਇਹਨਾਂ ਦੇ ਬੂਥੇ ਤੇ ਲਾ ਦੀਂ। ਆ ਨਾਲ ਸ਼੍ਰੀ ਦੇਵੀ ਦੇ ਵੀ ਲਾਓ ਤੇ ਨਾਲੇ ਇਹਨੂੰ ਵੀ ਲਹਿੰਗਾ ਲੂੰਗਾ ਪਾ ਕੇ ਤੇ ਨਾਲ ਹੀ ਬਿਠਾਓ। ਇਹਦਾ ਬੇਬੀ ਸ਼ਾਵਰ ਵੀ ਬਾਅਦ ਚ ਆਪਾਂ ਕਰਨਾ, ਕਿਉਂਕਿ ਤੇਰੀ ਜਨਾਨੀ ਦਾ ਤਾਂ ਮੁੱਕ ਜੂਗਾ ਮੱਝ ਦਾ ਬੇਬੀ ਸ਼ਾਵਰ ਤੇ ਫਿਰ ਕੰਜਰਖਾਨਾ ਬਾਅਦ ਚ ਮੁੱਕਣਾ ਨਹੀਂ ਨਾ ਚਾਹੀਦਾ, ਕੰਜਰਖਾਨਾ ਚੱਲਦਾ ਰਹਿਣਾ ਚਾਹੀਦਾ। ਤਾਂ ਉਸ ਤੋਂ ਬਾਅਦ ਤੁਸੀਂ ਆਪਦੇ ਭਾਪੇ ਦਾ ਤੇ ਆਪਦੀ ਮਾਂ ਦਾ ਵੀ ਬੇਬੀ ਸ਼ਾਵਰ ਕਰਿਓ।
ਉਹ ਧਾਗੇ ਨਾਲ, ਧਾਗੇ ਨਾਲ।
ਓਹੋ, ਛੋਟਾ ਹਾਥੀ ਕਿਵੇਂ ਬੈੱਡ ਤੇ ਲਿਟਿਆ ਪਿਆ। ਜਿਹੜੇ ਹਿਸਾਬ ਨਾਲ ਲਿਟਿਆ ਪਿਆ ਛੋਟਾ ਹਾਥੀ ਤੇ ਮੱਝ, ਮੈਨੂੰ ਲੱਗਦਾ ਇਹਦੀ ਜਗ੍ਹਾ ਤਾਂ ਪਸ਼ੂਆਂ ਵਾਲੇ ਬਰਾਂਡੇ ਦੇ ਵਿੱਚ ਹੀ ਆ, ਕਿੱਲੇ ਕੁੱਲੇ ਤੇ ਜਗ੍ਹਾ। ਸੰਗਲ ਸੁੰਗਲ ਚੰਗਾ ਪਾਓ ਇਹਨੂੰ। ਜੇ ਕਿਤੇ ਖੁੱਲ੍ਹ ਖੁੱਲ੍ਹ ਗਈ ਬੇਬੀ ਸ਼ਾਵਰ ਦੇ ਵਿੱਚ ਤੇ ਸਾਰੇ ਤੁਹਾਡੇ ਟੈਂਟ ਟੁੰਟ ਦੇਊਗੀ ਫੋੜ ਇਹ ਮੱਝ ਖੁੱਲ੍ਹੀ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦਾ ਵਜ਼ਨ ਆ ਤੇ ਮੱਤ ਆ, ਇਹਨੇ ਜਿੱਧਰ ਨੂੰ ਜੀ ਕੀਤਾ ਉੱਧਰ ਨੂੰ ਚੜ੍ਹ ਜਾਣਾ, ਸੈਲਫਾਂ ਸੁਲਫਾਂ ਦੇਊਗੀ ਭੰਨ ਤੁਹਾਡੀਆਂ। ਤੇ ਮੱਝ ਲਿਟੀ ਪਈ ਆ ਬੈੱਡ ਦੇ ਉੱਤੇ ਵੀ ਜਵਾਕ ਜਿਵੇਂ ਹੁਣੇ ਨਿਕਲਣ ਲੱਗਾ ਹੁੰਦਾ ਬੇਅਕਲੀ ਦਾ।
ਹਾਂ, ਇਹਦੀ ਗੱਲ ਸੌਖਾ।
ਨਹੀਂ, ਇੱਕ ਗੱਲ ਦੱਸ ਮੈਨੂੰ ਖੱਚਾ ਤੂੰ, ਤੇਰਾ ਦਿਮਾਗ ਤੇਰਾ ਗਿੱਟਿਆਂ ਦੇ ਵਿੱਚ ਆ। ਹੁਣ ਤੁਸੀਂ ਆਹ ਜਿਹੜਾ ਵਿਖਾਈ ਜਾਂਦੇ ਆ ਜਵਾਕਾਂ ਦਾ, ਉਹਦੇ ਤੁਸੀਂ ਰੇਜ਼ਰ ਮਾਰੀ ਜਾਂਦੇ ਆ, ਪੁੱਛਣ ਵਾਲਾ ਹੋਵੇ ਤੇ ਤੁਹਾਡੀ ਵੀਡੀਓ ਨੂੰ ਵੇਖ ਕੇ ਜੇ ਕੋਈ ਦੋ ਚਾਰ ਜਵਾਕ ਹੋਰ ਕਹਿਣ, ਹੋਰ ਜਿੱਦ ਕਰਨ, ਇਸ ਹਿਸਾਬ ਨਾਲ ਤਾਂ ਜੇ ਜਵਾਕ ਜਿੱਦ ਕਰੂਗਾ ਜਹਾਜ਼ ਲੈਣ ਦੀ ਤੇ ਜਹਾਜ਼ ਲੈ ਦੋਗੇ ਤੁਸੀਂ? ਤਾਂ ਫੁੱਟੀ ਕੌੜੀ ਨਹੀਂ ਜੇਬ ਚੋਂ ਕੱਢਦੇ ਤੇ ਤੁਸੀਂ ਜਵਾਕਾਂ ਨੂੰ ਨਾ ਮੱਤਾਂ ਚੱਜ ਦੀਆਂ ਦੇ ਦਿਆ ਕਰੋ। ਫਿਰ ਕਹਿ ਦਿੰਦੇ ਅਸੀਂ ਕੀ ਮਾੜਾ ਵਿਖਾਉਣੇ ਆ, ਪਰਿਵਾਰਿਕ ਵਲੌਗ ਵਿਖਾਉਣੇ ਆ। ਇਹ ਕਿਹੜਾ ਛਿੱਕੂ ਤੁਹਾਡਾ ਪਰਿਵਾਰਿਕ ਵਲੌਗ ਆ? ਜਵਾਕ ਨੂੰ ਤੁਸੀਂ ਪੁੱਠੀ ਮੱਤ ਦੇਣ ਲੱਗੇ ਹੋਏ ਆ। ਜਵਾਕਾਂ ਸਾਹਮਣੇ ਬੈਠ ਕੇ ਜਦੋਂ ਕੰਜਰਖਾਨੇ ਕਰਦੀਆਂ, ਲੀੜੇ ਬਦਲਦੀਆਂ, ਜਵਾਕਾਂ ਨੇ ਵੀ ਉਹੀ ਕੁਛ ਸਿੱਖਣਾ। ਜਵਾਕਾਂ ਨੂੰ ਕੋਈ ਚੱਜ ਦੀ ਮੱਤ ਦੇ ਦੇ। ਤੂੰ ਜਨਾਨੀਆਂ ਦੇ ਵਿੱਚ ਖੜ੍ਹਾ ਰਹਿਣਾ ਇਹਨਾਂ ਦੇ ਪੱਦ ਸੁੰਘਣ ਨੂੰ, ਕੋਈ ਮਾੜਾ ਮੋਟਾ ਆਸੇ ਪਾਸੇ ਦੁਨੀਆ ਦੇ ਵਿੱਚ ਜਾ, ਤੈਨੂੰ ਪਤਾ ਲੱਗੇ ਵੀ ਦੁਨੀਆ ਦੇ ਵਿੱਚ ਬੰਦਿਆਂ ਦਾ ਕੰਮ ਕੀ ਹੁੰਦਾ ਤੇ ਜਨਾਨੀਆਂ ਦਾ ਕੰਮ ਕੀ ਹੁੰਦਾ, ਬੇਅਕਲਿਆ।
ਰਿਸ਼ਤਾ ਕਰਨ ਲਈ ਸੰਪਰਕ ਕਰੋ ਸਰਦਾਰ ਰਵਿੰਦਰ ਸਿੰਘ ਨੂੰ।
ਤੂੰ ਰਹਿਣ ਦੇ ਕਿਸੇ ਨੂੰ ਰਿਸ਼ਤਾ ਕਰਾਉਣ ਨੂੰ, ਇਹ ਤਾਂ ਬੇਅਕਲੇ ਤੋਂ ਆਪਦੀ ਜਨਾਨੀ ਨਹੀਂ ਸੰਭੀ, ਇਹ ਤੋਂ ਇਹਨੂੰ ਨਹੀਂ ਸੰਗਲ ਪਾਇਆ ਗਿਆ। ਜਦੋਂ ਕੁੜੀ ਵਿਆਹ ਕੇ ਆਉਂਦੀ ਹੈ ਨਾ, ਬੰਦੇ ਦੇ ਹੱਥ ਵੱਸ ਹੁੰਦਾ ਤੇ ਘਰ ਪਰਿਵਾਰ ਦੇ ਵੀ ਕੁੜੀ ਨੂੰ ਕਿਵੇਂ ਢਾਲਣਾ ਆਪਦੇ ਪਰਿਵਾਰ ਦੇ ਅਕੋਰਡਿੰਗ। ਤੁਸੀਂ ਤਾਂ ਸਾਰਿਆਂ ਨੇ ਇਹਨੂੰ ਸਿਰ ਤੇ ਬਿਠਾ ਲਿਆ ਮੱਝ ਨੂੰ। ਤੂੰ ਰਿਸ਼ਤੇ ਨਹੀਂ ਇਹ ਕਰਾ ਸਕਦਾ ਤਾਂ ਤੈਨੂੰ ਮੱਝ ਨੂੰ ਸੰਭਾਲ ਲੈ, ਇੰਨਾ ਹੀ ਬਹੁਤ। ਇਹੋ ਜਿਹੇ ਬੇਅਕਲੇ ਤੋਂ ਜਿਹਤੋਂ ਆਪਦੀ ਗ੍ਰਹਿਸਤੀ ਨਹੀਂ ਸੰਭਾਲੀ ਗਈ, ਉਹ ਹੋਰ ਕਿਸੇ ਨੂੰ ਰਿਸ਼ਤੇ ਕਰਾ ਕੇ ਤਾਂ ਰੰਗ ਲਾਊਗਾ, ਛਿੱਕੂ ਰਿਸ਼ਤੇ ਕਰਾ ਦੂਗਾ ਇਹ। ਤੂੰ ਆਪਦੀ ਜ਼ੁਬਾਨ ਬੰਦ ਹੀ ਕਰਿਆ ਕਰ, ਕਾਲੀਏ ਮੱਝੇ।
ਆਏਂ ਕਹਿ ਵੀ ਭਾਣਜੇ ਦਾ ਰਿਸ਼ਤਾ ਕਰਨ ਵਾਸਤੇ ਸੰਪਰਕ ਕਰੋ ਰਵਿੰਦਰ ਸਿੰਘ ਨੂੰ।
ਨਹੀਂ, ਰਵਿੰਦਰ ਨੂੰ, ਰਵਿੰਦਰ ਦਾ ਰਿਸ਼ਤਾ।
ਰੌਂਗ।
ਇਹਦਾ ਦਿਮਾਗ ਦਾ ਨਾ ਤੂੜੀ ਵਾਲਾ ਕੋਠਾ, ਜਿਵੇਂ ਤੂੜੀ ਵਾਲੇ ਕੋਠੇ ਦੇ ਵਿੱਚ ਤੁੰਨ ਤੁੰਨ ਕੇ ਸੀਰੀਆਂ ਤੋਂ ਤੂੜੀ ਭਰਾਈ ਜਾਂਦੀ ਆ ਨਾ, ਤੇ ਉਹ ਹਿਸਾਬ ਆ। ਰੌਂਗ ਚੱਲ ਪਈ, ਰੌਂਗ ਕਿਹੜੇ ਵੇਲੇ ਨਹੀਂ ਹੁੰਦੀ, ਇਹ ਤਾਂ ਖੋਤੀ ਆ ਤੇ ਤੂੰ ਖੋਤਾ। ਖੋਤਾ ਖੋਤੀ ਦੇ ਲੜ ਲੱਗਿਆ, ਦੋਨੇ ਇੱਕ ਦੂਜੇ ਦੀ ਕੁੱਛੜ ਚੜ੍ਹ ਕੇ ਤੇ ਜਾਓ ਘਾਹ ਘੂਹ ਚਰਨ, ਹਿਣਕ ਹਿਣਕ ਕਰਕੇ ਆਓ ਰੋਪੜ ਦੇ ਵਿੱਚ, ਚੰਗਾ ਤੁਹਾਨੂੰ ਘਾਹ ਘੂਹ ਮਿਲ ਜੂਗਾ ਤੇ ਬਿੜ ਤੇ ਬੈਠੇਗੀ ਦੁੰਬ ਫੜਦੇ ਆ ਸਾਰਾ ਟੱਬਰ।
ਹੋ ਗਈ ਨਾ, ਹੁਣ ਬਾਰ ਬਾਰ ਨਹੀਂ ਕਰੀਦੀ।
ਉਹ ਪੁੱਤ, ਇਹ ਤੇਰਾ ਕੰਮ ਨਹੀਂ, ਤੂੰ ਸਰਦਾਰ ਬੱਚਾ, ਤੂੰ ਵੱਡਾ ਹੋ ਕੇ ਚੰਗੇ ਕੰਮ ਕਰਨੇ ਆ। ਇਹ ਤੇਰੇ ਮਾਮੇ ਦੇ ਕੰਮ ਆ ਜਨਾਨੀਆਂ ਵਾਲੇ। ਇਹਨੂੰ ਕੁਰਸੀ ਤੇ ਬਿਠਾਓ ਤੇ ਇਹਦੀ ਥਰੈਡਿੰਗ ਕਰਾਓ ਤੇ ਜਾਂ ਇਹਨੂੰ ਧਾਗਾ ਫੜਾਓ, ਇਹ ਥਰੈਡਿੰਗ ਕਰੂਗਾ, ਕਿਉਂਕਿ ਜਨਾਨੀਆਂ ਵਾਲੇ ਕੰਮਾਂ ਦੇ ਵਿੱਚ ਵੈਸੇ ਵੀ ਇਹਨੂੰ ਟੰਗਾਂ ਅੜਾਉਣ ਦੀ ਬੜੀ ਆਦਤ ਆ। ਤੇ ਇਹਨੂੰ ਪੁੱਠਾ ਕਰਕੇ ਇਹਨੂੰ ਲੱਤਾਂ ਆਪਦੀਆਂ ਉਡਾ ਲੈਣ ਦਿਓ, ਇਕੱਲੇ ਪੈਰਾਂ ਨਾਲ ਲੋਟ ਨਹੀਂ ਆਉਣਾ, ਇਹਨੂੰ ਹੱਥ ਵੀ ਉਡਾ ਲੈਣ ਦਿਓ ਜਨਾਨੀਆਂ ਦੇ ਕੰਮਾਂ ਦੇ ਵਿੱਚ, ਕਿਉਂਕਿ ਇਹ ਨਿਰੀ ਜਨਾਨੀ ਆ। ਇਹਨੇ ਕੰਮ ਸਾਰੀ ਉਮਰ ਜਨਾਨੀਆਂ ਵਾਲੇ ਕਰਿਆ, ਬੰਦਿਆਂ ਵਾਲੇ ਨਹੀਂ ਕਰੇ। ਖੱਚਾਂ ਭੋਰਦਾ, ਚੌਲਾਂ ਭੋਰਦਾ, ਕਿਉਂਕਿ ਬਰੀਕ ਕਰਕੇ ਭੋਰ ਕੇ ਛੱਡਣ ਦੀ ਤੇ ਗੱਪ ਮਾਰਨ ਦੀ ਇਹਨਾਂ ਨੂੰ ਦੋਨਾਂ ਨੂੰ, ਰੰਨ ਖਸਮ ਨੂੰ ਬੜੀ ਆਦਤ ਆ।
ਇਹ ਬੰਦਾ ਇੰਨਾ ਹਰਾਮੀ ਹੈ ਨਾ ਸਾਡਾ ਇਹ।
ਉਹ ਬੇਅਕਲਿਆ, ਤੇਰੇ ਨਾਲੋਂ ਜ਼ਿਆਦਾ ਹਰਾਮੀ ਤਾਂ ਨਹੀਂ, ਉਹ ਤਾਂ ਜਵਾਕ ਆ ਭੋਰਾ, ਉਹਨੂੰ ਤਾਂ ਜਿੱਧਰ ਨੂੰ ਤੁਸੀਂ ਲਾ ਲਓਗੇ ਨਾ, ਉਹਨੇ ਤਾਂ ਜਵਾਕ ਨੇ ਉੱਧਰ ਨੂੰ ਹੀ ਤੁਰਿਆ ਜਾਣਾ। ਤੇ ਤੁਸੀਂ ਆਪਦਾ ਦਿਮਾਗ ਚੈੱਕ ਕਰੋ, ਤੁਹਾਡੇ ਕੋਲੇ ਦਿਮਾਗ ਕੀ ਆ? ਜਿਵੇਂ ਤੁਸੀਂ ਉਹ ਜੰਮੀ ਕੱਲ੍ਹ ਦੀ ਜਵਾਕੜੀ ਨੂੰ ਸਾਰਿਆਂ ਸਾਹਮਣੇ ਸਤਿ ਸ੍ਰੀ ਅਕਾਲ ਸਿਖਾਈ ਜਾਂਦੇ ਆ ਵੀ ਫਲਾਨਾ, ਉਹ ਉਵੇਂ ਕਿਹਾ ਕਰੂਗੀ ਜਦੋਂ ਵੱਡੀ ਹੋ ਗਈ, ਕੈਮਰਾ ਔਨ ਕਰੋ, ਮੈਂ ਫੇਰ ਸਤਿ ਸ੍ਰੀ ਅਕਾਲ ਬੁਲਾਇਆ ਕਰੂੰਗੀ। ਉਹੀ ਹਾਲ ਇਹਦਾ। ਜਦੋਂ ਤੁਸੀਂ ਸਾਰਾ ਟੱਬਰ ਇੱਕੋ ਕਮਰੇ ਦੇ ਵਿੱਚ ਕੰਜੂਸੀਆਂ ਕਰਦੇ ਆ, ਏਸੀ ਇੱਕ ਥਾਂ ਛੱਡ ਕੇ ਬਹਿ ਜਾਂਦੇ ਆ, ਇਹ ਜਨਾਨੀਆਂ ਵਾਲੇ ਕੰਮ ਪਾਸੇ ਬਹਿ ਕੇ ਕਰਨ ਵਾਲੇ ਹੁੰਦੇ ਆ, ਨਾ ਕਿ ਜਵਾਕਾਂ ਦੇ ਸਾਹਮਣੇ ਕਰਨ ਵਾਲੇ ਹੁੰਦੇ ਆ। ਹਰਾਮੀ ਤੂੰ ਆ, ਉਹ ਨਹੀਂ ਹਰਾਮੀ। ਹਰਾਮੀ ਤੁਸੀਂ ਆ ਜਿਹੜੇ ਉਹਨੂੰ ਮੱਤ ਪੁੱਠੀ ਦਿੰਨੇ ਪਏ ਆ ਜਵਾਕ ਨੂੰ ਬਿਠਾ ਕੇ ਕੋਲੇ।
ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਉਹ ਰਹਿਣ ਦਿਓ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ
ਹੈ ਬੇਅਕਲੀ ਤੇ ਬੇਅਕਲਾ। ਲੈ ਦੱਸ, ਤੁਸੀਂ 5 ਮਿੰਟ ਹੋ ਗਏ ਵਲੌਗ ਸ਼ੁਰੂ ਕਰੇ ਨੂੰ ਤੇ ਕੰਜਰਖਾਨਾ ਵਿਖਾਈ ਜਾਂਦੇ ਕਿਹੜੇ ਵੇਲਿਆਂ ਦੇ। ਸਤਿ ਸ਼੍ਰੀ ਅਕਾਲ ਤੁਸੀਂ ਹੁਣ ਬਣਾਉਣ ਲੱਗੇ ਆ ਲੋਕਾਂ ਨੂੰ, ਹੈਂ? ਤੁਸੀਂ ਆਹ ਜਿਹੜੀਆਂ ਕਰਦੇ ਆ ਨਾ ਫਾਰਮੈਲਟੀਆਂ ਜਿਹੀਆਂ, ਨਾ ਹੀ ਕਰਿਆ ਕਰੋ। ਤੇਰੀ ਸਤਿ ਸ਼੍ਰੀ ਅਕਾਲ ਬਿਨਾਂ ਸਾਡੀਆਂ ਬਾਹਾਂ ਨਹੀਂ ਆਕੜੀਆਂ ਵੀ ਜੇ ਤੂੰ ਸਤਿ ਸ਼੍ਰੀ ਅਕਾਲ ਬੁਲਾਏਂਗੀ ਤੇ ਸਾਨੂੰ ਪਾਣੀ ਦੀ ਘੁੱਟ ਲੰਘੂਗੀ। ਆਪਦਾ ਢਕੀ ਰਿਹਾ ਕਰ। ਜਦੋਂ ਤੂੰ ਅੱਧਾ ਵਲੌਗ ਚੱਲ ਗਿਆ, ਉਦੋਂ ਤੈਨੂੰ ਸਤਿ ਸ਼੍ਰੀ ਅਕਾਲ ਯਾਦ ਆ ਗਈ। ਪਹਿਲਾਂ ਇੱਥੇ ਬੈਠੀ ਕੀ ਮੇਰੇ ਤੋਂ ਸੁਣਦੀ ਆ, ਮੱਖੀਆਂ ਮਾਰਦੀ ਸੀ ਬੈੱਡ ਤੇ ਚੜ੍ਹੀ ਤੂੰ।
ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਭਾਈ ਖੁਸ਼ ਹੋਵੋਗੇ। ਟਾਈਮ ਕਿੰਨਾ ਹੋ ਗਿਆ ਭਾਈ? 12 ਵੱਜ ਗਏ ਦੁਪਹਿਰ ਦੇ, ਨਹੀਂ, ਰਾਤ ਦੇ।
ਹਾਂ, 12 ਵੱਜ ਗਏ, ਹੁਣ ਤੁਹਾਡਾ ਕੰਮ ਸ਼ੁਰੂ ਹੋ ਗਿਆ ਕੰਜਰਖਾਨੇ ਦਾ। ਉਦੋਂ ਪਹਿਲਾਂ ਤੁਸੀਂ ਖਾ ਕੇ ਖੱਚਾਂ ਭੋਰ ਲਈਆਂ ਤੇ ਹੁਣ ਤੁਸੀਂ ਲੋਕਾਂ ਨੂੰ ਜਮਾਂ ਕੰਨ ਦਿਓ ਉਹਨਾਂ ਦੇ ਪਕਾ, ਕਿਉਂਕਿ 12 ਗਏ ਆ ਵੱਜ। ਤੇ ਕੌਲੇ ਲੈ ਕੇ ਸਾਰਾ ਟੱਬਰ ਜਾਓ ਸੜਕ ਤੇ ਬੈਠ ਤੇ ਪੈਸੇ ਇਕੱਠੇ ਕਰੋ ਪਹਿਲਾਂ, ਫੇਰ ਬੇਬੀ ਸ਼ਾਵਰ ਤੇ ਖਰਚਾ ਹੋਊਗਾ, ਕਿਉਂਕਿ ਵੈਸੇ ਵੀ ਤੁਸੀਂ ਬੇਬੀ ਸ਼ਾਵਰ ਦਾ ਤਾਂ ਡਰਾਮਾ ਹੀ ਕਰਿਆ ਵਾ। ਤੁਹਾਨੂੰ ਕੋਈ ਰੀਤੀ ਰਿਵਾਜ ਤਾਂ ਪਤਾ ਨਹੀਂ ਹੁੰਦਾ। ਸਿੱਖ ਧਰਮ ਦੇ ਵਿੱਚ ਕਿਹੜੇ ਬੇਬੀ ਸ਼ਾਵਰ ਹੁੰਦੇ ਆ? ਗੋਦ ਭਰਾਈ ਤਾਂ ਕਦੇ ਸੁਣੀ ਸੀ ਅਸੀਂ, ਤੇ ਤੁਹਾਨੂੰ ਤਾਂ ਬੇਬੀ ਸ਼ਾਵਰ ਦਾ ਮਤਲਬ ਨਹੀਂ ਪਤਾ ਤੇ ਗੱਲਾਂ ਤੁਸੀਂ ਕਰਦੇ ਹੁੰਦੇ ਵੱਡੀਆਂ ਵੱਡੀਆਂ ਰੀਤੀ ਰਿਵਾਜਾਂ ਦੀਆਂ। ਇਹ ਸਾਰਾ ਤੁਹਾਡਾ ਰੋਂਗ ਢੋਂਗ ਜਿਹੜਾ ਤੁਸੀਂ ਰਚਿਆ ਨਾ, ਇਹ ਸਾਰਾ ਤੁਸੀਂ ਖਰਚੇ ਤੋਂ ਬਚਣ ਮਾਰਿਆਂ ਨੇ ਕਰਿਆ ਵੀ ਜਵਾਕ ਜੰਮਾਂਗੇ, ਉਦੋਂ ਚਾਰ ਪੈਸੇ ਪਹਿਲਾਂ ਹੀ ਇਕੱਠੇ ਕਰ ਲਓ, ਗਿਫਟ ਗੁਫਟ ਲੈ ਲਓ, ਜਵਾਕ ਦੇ ਲੀੜੇ ਇਕੱਠੇ ਕਰ ਲਓ, ਕਿਉਂਕਿ ਬਾਅਦ ਵਿੱਚ ਕੋਈ 6 ਮਹੀਨੇ ਨਿਕਲ ਜਾਣ ਵੀ ਮੁੜ ਕੇ ਲੀੜਾ ਲੱਤਾ ਲੈਣਾ ਨਾ ਪਵੇ, ਕਿਉਂਕਿ ਜਵਾਕ ਦੇ ਪਿਓ ਦੀ ਔਕਾਤ ਹੈ ਨਹੀਂ ਵੀ ਜਵਾਕ ਨੂੰ ਲਿਆ ਕੇ ਕੋਈ ਚਾਰ ਛਿੱਲੜ ਜਾਂ ਕੋਈ ਲੀੜੇ ਜਵਾਕ ਦੇ ਚੱਜ ਦੇ ਪਵਾ ਦੂਗਾ। ਇਹਨੇ ਪਹਿਲਾਂ ਹੀ ਇਕੱਠੇ ਕਰ ਲਏ ਲੋਕਾਂ ਤੋਂ ਵੀ ਆ ਜਾਓ ਲੈ ਕੇ, ਸਾਰੀਆਂ ਭੈਣਾਂ ਤੋਂ, ਆਪਦੇ ਨੰਗ ਸਹੁਰਿਆਂ ਤੋਂ ਵੀ ਮੈਨੂੰ ਲੀੜੇ ਲੱਤੇ ਦੇ ਜਾਓ ਜਵਾਕ ਵਾਸਤੇ, ਵੀ ਮੁੜ ਕੇ ਨਾਲੇ ਡਿਲੀਵਰੀ ਹੋਊਗੀ ਤਾਂ ਉਹ ਵੀ ਪੈਸਾ ਇਕੱਠਾ ਕਰ ਲੂੰਗਾ, ਕੋਈ ਸ਼ਗਨ ਸ਼ੁਗਨ ਇਕੱਠਾ ਹੋ ਜਾਊਗਾ ਨੰਗ ਨੂੰ ਤੇ ਮੁੜ ਕੇ ਸਾਰੀਆਂ ਕਿਸ਼ਤਾਂ ਕੁਸ਼ਤਾਂ ਲਊਂਗਾ ਲਾਹ।
ਉਧਰ ਇੱਕ ਪਾਸੇ ਤਾਂ ਮਹਿੰਦੀ ਚੱਲ ਰਹੀ ਹੈ, ਦੇਖੋ ਜ਼ੂਮ ਕਰਕੇ ਦਿਖਾਇਆ ਜਾਵੇ ਸੁੱਖੀ ਡਾਰਲਿੰਗ, ਠੀਕ। ਤੇ ਦੂਸਰੇ ਪਾਸੇ ਅਸੀਂ ਆਪਣਾ ਪਟਾਰਾ ਖੋਲ੍ਹਿਆ ਵਾ।
ਮਹਿੰਦੀ ਲਾਉਣ ਨੂੰ ਕਿਹੜਾ ਦੱਸ ਇੱਥੇ ਵੱਡੇ ਭੌਂਕੇ ਦਾ ਵਿਆਹ ਧਰਿਆ ਸੀ ਬੇਅਕਲਗੇ? ਮਹਿੰਦੀਆਂ ਤੂੰ ਵੀ ਲਵਾਈਆਂ ਸੀ, ਰੰਗ ਲਾਏ ਸੀ, ਝੂਠ ਬੋਲ ਬੋਲ ਲੋਕਾਂ ਨੂੰ ਤੁਸੀਂ ਦਿਖਾਈ ਗਏ ਆ। ਤੇ ਮਹਿੰਦੀਆਂ ਲਵਾ ਕੇ ਕੀ ਕਰਨੀਆਂ ਸੀ? ਆ ਜਵਾਕ ਦੇ ਕੱਪੜੇ ਸਾਂਭ ਲਓ, ਬੈਠੀਆਂ ਮੱਖੀਆਂ ਨਾ ਮਾਰੀ ਜਾਓ ਬੈੱਡ ਤੇ ਚੜ੍ਹ ਕੇ ਤਿੰਨੇ ਜਾਣੀਆਂ।
ਹਾਂ, ਦੀਦੀ ਪਿੱਛੇ ਕਰਕੇ ਬੋਲੂਗੀ, ਸਾਡਾ ਸਾਥ ਦਊਗੀ। ਤੇ ਨਾਲ ਦੀ ਨਾਲ ਮੈਂ ਕੱਪੜੇ ਤੈਅ ਮਾਰ ਰਹੀ ਹਾਂ। ਦੀਦੀ ਕਹਿੰਦੇ ਵੀ ਚੈਨ ਸੈੱਟ ਜੇ ਕਰਕੇ ਰੱਖੀ ਪਿਆਰ ਦੇ ਨਾਲ, ਵੀ ਦਾਦਕਿਆਂ ਨੇ ਭਾਈ ਕੱਪੜੇ ਦਿੱਤੇ ਆ, ਠੀਕ ਆ, ਐਂ ਕਰਿਆ, ਉਹ ਕਰਿਆ।
ਉਹ ਤੂੰ ਫੁਕਰੀ ਜਨਾਨੀ ਤਾਂ ਤੂੰ ਸਿਰੇ ਦੀ ਆ, ਤੂੰ ਟਕੇ ਟਕੇ ਦੀਆਂ ਨਾ ਝੂਠ ਮਾਰਦੀ ਆ ਤੇ ਫੁਕਰੀਆਂ ਮਾਰਦੀ ਆ। ਕੀ ਹੋ ਗਿਆ ਜੇ ਜਵਾਕ ਨੂੰ ਲੀੜੇ ਦੇ ਦੇ ਤਾਂ ਸਾਰੇ ਨਾਨਕੇ ਹੀ ਆਪਦੇ ਭਾਣਜੇ ਭਾਣਜੀ ਨੂੰ ਸ਼ਗਨ ਲਾਣ ਤੇ ਆਹ ਲੀੜਾ ਕੱਪੜਾ ਦੇ ਕੇ ਜਾਂਦੇ, ਤੇਰੇ ਵਾਲੇ ਵੱਖਰੇ ਨਹੀਂ ਦੇ ਗਏ ਜਿਹੜੇ ਤੂੰ ਵੀਡੀਓ ਦੇ ਵਿੱਚ ਕੱਲੀ ਕੱਲੀ ਵਲੌਗ ਦੇ ਵਿੱਚ ਆ ਕੇ ਹੁਣ ਦੱਸੀ ਜਾਏਂਗੀ। ਜਦੋਂ ਜਵਾਕ ਜੰਮ ਪਊਗਾ, ਜਿੱਦਣ ਪਾਇਆ ਕਰੇਂਗੀ ਨਾ, ਜਿਹੜੇ ਹਿਸਾਬ ਨਾਲ ਤੇਰੇ ਹਾਲਾਤ ਹੋਏ ਪਏ ਆ ਬੇਅਕਲੀ ਦੇ, ਉਸ ਹਿਸਾਬ ਨਾਲ ਤੂੰ ਕੱਲਾ ਕੱਲਾ ਝੱਗਾ ਤੇ ਨੀਕਰ ਗਿਣਾਇਆ ਕਰੇਂਗੀ ਜਵਾਕ ਦੀ ਵੀ ਆਹ ਮਾਮਾ ਦੇ ਕੇ ਗਿਆ ਸੀ, ਆਹ ਮੇਰਾ ਚਾਚਾ ਦੇ ਕੇ ਗਿਆ ਸੀ ਤੇ ਆਹ ਵੱਡਾ ਮੇਰਾ ਭੌਂਕਾ ਪਿਓ ਦੇ ਕੇ ਗਿਆ ਸੀ। ਫੇਰ ਕੀ ਹੋ ਗਿਆ ਜੇ ਜਵਾਕ ਨੂੰ ਦੇ ਕੇ ਗਏ ਆ? ਤੂੰ ਬਾਹਲੀਆਂ ਫੁਕਰੀਆਂ ਨਾ ਮਾਰਿਆ ਕਰ। ਜਿਹੜੇ ਰਸਮਾਂ, ਰੀਤੀ ਰਿਵਾਜ, ਲੀੜਾ ਕੱਪੜਾ ਬਣਦਾ ਨਾ, ਉਹ ਸਾਰੀ ਦੁਨੀਆ ਤੇ ਸਾਰੇ ਨਾਨਕੇ ਦੇ ਕੇ ਜਾਂਦੇ ਆ, ਤੇਰੇ ਕੋਈ ਅਨੋਖੇ ਨਹੀਂ ਦੇ ਕੇ ਗਏ। ਜੇ ਕੋਈ ਚੱਜ ਦੀ ਗੱਲ ਹੁੰਦੀ ਆ ਤਾਂ ਦੱਸਿਆ ਕਰੋ, ਨਹੀਂ ਐਵੇਂ ਨਾ ਭੋਰਿਆ ਨਾ ਕਰੋ ਬੈਠ ਕੇ ਵੀਡੀਓ ਦੇ ਵਿੱਚ।
ਆ ਦੇ ਮੈਨੂੰ ਬੋਡੀ ਆ ਵੀ ਮੈਨੂੰ ਬਹੁਤ
ਤੁਸੀਂ ਵੀ ਤਾਂ ਖਲਾਰਾ ਬਹੁਤ ਪਾ ਲਿਆ, ਕੱਪੜੇ ਸਾਰੇ ਕੱਢ ਕੇ ਵਿੱਚ ਦਿਓ, ਕੱਢ ਕੱਢ ਕੇ।
ਬਹੁਤ
ਸੈੱਟ ਕਰਨੀ ਸੀ।
ਹਾਂ।
ਮੈਂ ਕੱਲ੍ਹ ਦੀ ਕੱਪੜੇ ਸੈੱਟ ਕਰ ਲੱਗੀ।
ਇਹ ਖਲਾਰਾ ਇਹਨਾਂ ਨੇ ਤਾਂ ਪਾਇਆ ਭੈਣ ਮੇਰੀਏ, ਕਿਉਂਕਿ ਇਹਨਾਂ ਨੇ ਕੋਈ ਹੋਰ ਕੰਮ ਨਹੀਂ ਕਰਨਾ ਸੀ। ਏਸੀ ਵਾਲੇ ਦੇ ਵਿੱਚ ਬੈਠ ਕੇ ਹੁਣ ਬਹਾਨਾ ਲੱਭ ਗਿਆ ਵੀ ਇੱਥੇ ਬੈਠੀਆਂ ਜਾਣ ਕੇ ਜਵਾਕ ਦੇ ਕੱਪੜਿਆਂ ਦਾ ਪੱਜ ਲਾ ਕੇ ਤਾਂ ਬੈਠ ਜਾਵਾਂਗੇ। ਇਹਨੇ ਬੇਅਕਲੀ ਨੇ, ਮੱਝ ਨੇ ਜਦੋਂ ਜੰਮ ਲਿਆ ਨਾ ਜਵਾਕ, ਇਹਨੇ ਸਾਰਾ ਦਿਨ ਉਹਨੂੰ ਕੁੱਛੜ ਤੋਂ ਨਹੀਂ ਲਾਹਿਆ ਕਰਨਾ ਬਹਾਨਾ ਮਾਰ ਕੇ। ਉਹ ਦੂਜੀ ਦਾ ਜਵਾਕ ਤਾਂ ਸਾਰਾ ਦਿਨ ਪ੍ਰੈਮ ਜਿਹੇ 'ਚ ਪਾਈ ਰੱਖਦੀਆਂ ਤੇ ਜਾਂ ਸ਼੍ਰੀ ਦੇਵੀ ਨੂੰ ਚੁਕਾਈ ਰੱਖਦੀਆਂ ਵੀ ਕੰਮ ਕਰੀ ਚੱਲੂਗੀ। ਤਾਂ ਇਹਨੇ, ਮੈਂ ਸ਼ਰਤ ਕਰਕੇ ਕਹਿੰਦੀ, ਇਹਨੇ ਬੇਅਕਲੀ ਨੇ ਏਸੀ ਵਾਲੇ ਦੇ ਕਮਰੋਂ ਜਾਂ ਰਜਾਈ ਦੇ ਵਿੱਚੋਂ ਨਹੀਂ ਨਿਕਲਣਾ ਵੀ ਮੈਂ ਤਾਂ ਜਵਾਕ ਸੰਭਾਲਦੀ ਹਾਂ, ਕਿਉਂਕਿ ਇਹੋ ਜਿਹੀਆਂ ਜਨਾਨੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਆ ਕੇ ਫੁਕਰੀਆਂ ਤੇ ਵਿਖਾਵਾ ਕਰਨ ਜੋਗੀਆਂ ਹੁੰਦੀਆਂ ਨਾ, ਅਸਲ ਰੀਅਲ ਜ਼ਿੰਦਗੀ ਦੇ ਵਿੱਚ ਆਪ ਉੱਠ ਕੇ ਪਾਣੀ ਦਾ ਗਲਾਸ ਵੀ ਨਹੀਂ ਪੀਣ ਜੋਗੀਆਂ ਹੁੰਦੀਆਂ ਨੇ, ਕਿਉਂਕਿ ਉਹ ਲੋਕਾਂ ਨੂੰ ਹੀ ਮੱਤਾਂ ਦੇ ਸਕਦੀਆਂ ਹੁੰਦੀਆਂ ਨੇ ਤੇ ਉਹ ਆਪ ਕਹਿੰਦੇ ਹੁੰਦੇ ਆ ਕੱਢਣ ਪਾਉਣ ਨੂੰ ਵਿੱਚ ਕੁਛ ਨਹੀਂ ਹੁੰਦਾ। ਵੈਸੇ ਵੀ ਇਹਨੂੰ 5-6 ਮਹੀਨਿਆਂ ਤੋਂ ਅਸੀਂ ਵੇਖ ਲਿਆ, ਇਹਦੇ 'ਚ ਕਿੰਨਾ ਕੁ ਕੱਢਣ ਪਾਉਣ ਨੂੰ ਹੈਗਾ ਜਨਾਨੀ 'ਚ।
ਮੈਨੂੰ ਕਿਹੜਾ ਪਤਾ ਨਾ ਸੀ ਦੱਸਣਾ ਨਹੀਂ।
ਮੈਨੂੰ ਇੱਕ ਗੱਲ ਸਮਝ ਨਹੀਂ ਆਈ ਵੀ ਹੁਣ ਆਹ ਜਵਾਕ ਦੇ ਕੱਪੜੇ ਤਾਂ ਆਪਦੇ ਦੇ ਪੁੱਛਣ ਵਾਲਾ ਹੋਵੇ, ਤੂੰ ਆਪ ਸਾਂਭ ਕੇ ਰੱਖਦੀ, ਤਹਿ ਲਾ ਕੇ ਰੱਖਦੀ, ਕਿ ਉਹ ਵੀ ਜਠਾਣੀ ਦੇ ਮੂਹਰੇ ਕਰਤਾ, ਜਦੋਂ ਜੰਮਤਾ ਉਹਦੀ ਟੱਟੀ ਵੀ ਜਠਾਣੀ ਧੋ ਦਿਆ ਕਰੂਗੀ। ਮਾਂ ਦੀਏ ਧੀਏ, ਬੇਅਕਲੀਏ, ਕੋਈ ਆਪ ਕੰਮ ਵੀ ਕਰ ਲਿਆ ਕਰ। ਮੰਨਿਆ ਤੈਨੂੰ ਚੁੱਲ੍ਹਾ ਚੌਂਕਾ ਸੰਭਾਲਣਾ ਨਹੀਂ ਆਇਆ, ਤੇ ਹੁਣ ਤੂੰ ਕਹਿੰਦੇ ਹੁੰਦੇ ਆ ਜਵਾਕ ਦੇ ਲੀੜੇ ਲੱਤੇ ਵੀ ਗਾਂਹ ਜਠਾਣੀ ਨੂੰ ਫੜਾ ਤੇ ਵੀ ਤੂੰ ਸਾਂਭੀ ਚੱਲ ਬੈਠੀ। ਤੂੰ ਇਹ ਕੰਮ ਤਾਂ ਆਪਦੀ ਆਪ ਕਰ ਹੀ ਸਕਦੀ ਸੀ ਕਿ ਬਸ ਕੱਲੀ ਬੈਠਣ ਜੋਗੋਂ ਹੀ ਆ ਧਰਨਾ ਲਾ ਕੇ ਬੈੱਡ ਤੇ ਚੜ੍ਹ ਕੇ। ਆਹ ਕੁੜੀ ਚੰਗੀ ਇਹਨਾਂ ਦੇ ਡਿੱਕੇ ਚੜ੍ਹ ਗਈ ਆ ਮੁਫਤ ਦੇ ਟੱਬਰਾਂ ਦੇ ਵਿੱਚ। ਇਹਨਾਂ ਨੇ ਦੇਣਾ ਲੈਣਾ ਕੁਛ ਹੈ ਨਹੀਂ ਤੇ ਉਹ ਜਵਾਕੜੀ ਦਾ ਇਹਨਾਂ ਨੇ 2 ਦਿਨਾਂ ਤੋਂ ਲਹੂ ਪੀਤਾ ਸਾਰੀਆਂ ਨੇ, ਕਿਤੇ ਥਰੈਡਿੰਗ ਕਰਦੇ, ਕਿਤੇ ਕਿੱਥੋਂ ਸਾਡੇ ਵਾਲ ਮੁੰਨਦੇ, ਤੇ ਹੁਣ ਆਹ ਲਵਾਉਣ ਬਹਿ ਗਈਆਂ ਮਹਿੰਦੀਆਂ ਵੀ ਤੁਸੀਂ ਆਪਦੇ ਪੈਸੇ ਦੇ ਕੇ ਬਾਜ਼ਾਰਾਂ ਦੇ ਵਿੱਚੋਂ ਲਵਾਓ। ਊਂ ਤਾਂ ਤੁਸੀਂ ਧੱਕੇ ਖਾਂਦੀਆਂ, ਗੂੰ ਖਾਂਦੀਆਂ ਰੋਪੜ ਤੁਰੀਆਂ ਫਿਰਦੀਆਂ, ਫਿਰ ਸਾਰੀਆਂ ਨੂੰ ਭਾਂਜੀਆਂ ਨੂੰ ਵੀ ਲੈ ਕੇ ਜਾਂਦਾ, ਭੈਣਾਂ ਨੂੰ ਵੀ ਉੱਥੇ ਮਹਿੰਦੀ ਲਵਾ ਕੇ ਲਿਆਉਂਦਾ। ਉਹਨੂੰ ਜਵਾਕੜੀ ਨੂੰ ਮੁਫਤ ਦੇ ਵਿੱਚ ਤੁਸੀਂ ਟੰਗਿਆ। ਜੇ ਉਹਨੇ ਕੋਰਸ ਕਰ ਲਿਆ ਤਾਂ ਤੁਹਾਡੇ ਟੱਬਰ ਲਈ ਤਾਂ ਨਹੀਂ ਕੋਰਸ ਕਰ ਲਿਆ ਵੀ ਤੁਹਾਡੇ ਬੂਥੇ ਲਿਪੀ ਜਾਇਆ ਕਰੂਗੀ। ਉਹੋ ਜਿਹੀ ਉਹ ਇਹਨਾਂ ਤੇ ਚੰਗੀ ਤਰ੍ਹਾਂ ਫਾਊਂਡੇਸ਼ਨ ਲਾਉਂਦੀ ਵਿੱਚ ਮਿਰਚਾਂ ਪਾ ਕੇ, ਜਿਹੜੀਆਂ ਚਮਲਾਉਂਦੀਆਂ ਫਿਰਦੀਆਂ ਨੇ ਵਿਹਲੀਆਂ ਨੂੰ। ਉਹਨਾਂ ਨੂੰ ਕਹਿੰਦੇ ਹੁੰਦੇ ਆ ਥਿਆ ਗਈ ਇਹ ਵਿਚਾਰੀ ਜਵਾਕੜੀ ਤੇ ਉਹਨੂੰ ਹੁਣ ਨੱਪੀ ਫਿਰਨਗੀਆਂ। ਸਾਰਾ ਮੇਕਅਪ ਕਰਾਇਆ, ਸਾਰੀ ਮਹਿੰਦੀ, ਸਾਰਾ ਕੰਮ ਕਰਾ ਲਿਆ ਇਹਨਾਂ ਨੇ ਮੁਫਤ ਦੇ ਵਿੱਚ ਤੇ ਦਿੱਤਾ ਲਿਆ ਇਹਨਾਂ ਨੇ ਰੁਪਈਆ ਨਹੀਂ ਹੋਣਾ ਇਹਨਾਂ ਨੇ ਕੰਜੂਸਾਂ ਨੇ। ਅੱਛਾ, ਕਮਰੇ ਦੇ ਵਿੱਚ ਆ ਰਿੰਗ ਲਾਈਟ ਜਿਹੀ ਲਾ ਕੇ ਫੇਰ ਵੀ ਬੂਥੇ ਕਾਲੇ ਦੇ ਕਾਲੇ ਦੀਂਹਦੇ ਆ। ਅੱਛਾ, ਊਂ ਨਹੀਂ ਇਹ ਕਹਿੰਦੇ ਹੁੰਦੇ ਆ, ਊਂ ਤਾਂ ਇਹਨਾਂ ਦਾ ਆਵਾ ਹੀ ਉੱਤਿਆ ਪਿਆ ਹੋਊਗਾ, ਬੇੜਾ ਹੀ ਗਰਕ ਹੋਊਗਾ, ਪੁੱਠੇ ਤਵੇ ਵਰਗੀਆਂ ਹੋਣਗੀਆਂ। ਆਹ ਲਾਈਟ ਜਿਹੀ ਲਾ ਕੇ ਵਲੌਗ ਬਣਾਉਂਦੀਆਂ ਨੇ। ਲੈ ਵੇਖ ਲਓ ਵਲੌਗ, ਕਾਹਦਾ ਵਲੌਗ ਆ? ਛਿੱਕੂ ਦਾ ਵਲੌਗ ਆ। ਕੁਛ ਨਹੀਂ ਵਿੱਚ ਕੱਢਣ ਨੂੰ ਨਾ ਪਾਉਣ ਨੂੰ, ਬੈਠੀਆਂ ਬੈੱਡ ਤੇ ਧਰਨਾ ਲਈ ਜਵਾਕ ਦੇ ਲੀੜੇ, ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਆਪਦੀਆਂ ਗੱਲਾਂ ਕਰੀ ਜਾਂਦੀਆਂ। ਉਹ ਕਿਹੜਾ ਬੇਅਕਲਿਓ ਵਲੌਗ ਹੁੰਦਾ? ਖੱਚੋ ਕਾਹਦਾ ਤੁਸੀਂ ਵਿੱਚ ਕੀ ਵਲੌਗ ਦੇ ਵਿਖਾਇਆ? ਆਪਦੀਆਂ ਜਿਹੜੀਆਂ ਬੈਠੀਆਂ ਕੀਤੀਆਂ ਹੱਗਣ ਮੂਤਣ ਸਾਰਾ ਕੁਛ ਉਹ ਵਿਖਾਤਾ। ਆਹ ਵਲੌਗ ਹੁੰਦਾ? ਸੁਗਲਗੀ ਜੀ ਉਵੇਂ ਬੈਠੀਆਂ, ਨਹਾ ਧੋ ਲੈ, ਝਾਵਾਂ ਝੂਆਂ ਮਾਰ ਲਾ, ਫੇਰ ਹੀ ਲਾਲ ਸੂਟ ਪਾ ਕੇ ਮਾੜੀ ਮੋਟ ਸੋਹਣੀ ਲੱਗੇਂਗੀ, ਨਹੀਂ ਤੇਰਾ ਤਾਂ ਜਮਾਂ ਹੀ ਬੇੜਾ ਗਰਕ ਲੱਗਣਾ। ਸੋਨੂ ਕੌਰ ਤੋਂ ਵੀ ਟੱਪੀ ਪਈ ਆ ਤੂੰ ਤਾਂ। ਉਹ ਤਾਂ ਮਾੜੀ ਮੋਟ ਪਤਲੀ ਆ, ਲੀੜਾ ਪਾਇਆ ਜੱਚ ਵੀ ਜਾਂਦਾ, ਤੇ ਤੇਰਾ ਤਾਂ ਉਦੋਂ ਵੀ ਜ਼ਿਆਦਾ ਬੇੜਾ ਗਰਕ ਹੋਇਆ ਪਿਆ। ਆਹ ਵਲੌਗ ਵੇਖ ਲਓ, ਵਲੌਗ ਇਹਨਾਂ ਦਾ ਕਾਹਦਾ ਵਲੌਗ ਆ? ਦੁੰਬ ਫੜਨ ਨੂੰ ਬੈਠੀਆਂ ਸੀ ਬੈੱਡ ਤੇ ਚੜ੍ਹ ਕੇ ਸਾਰੀਆਂ ਜਾਣੀਆਂ ਇਕੱਠੀਆਂ ਹੋ ਕੇ।